ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਕੋਲ ਆ ਚੁੱਕੇ ਆ। ਅੱਜ ਵੀ ਬਾਈ ਗਿਆਰਾਂ ਬਾਰਾਂ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦਾ ਕਰੋ।
ਬਹਿ ਜਾ, ਬਹਿ ਜਾ।
ਚਲੋ ਗਾਵੇਂਗੇ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ, ਹੋਰ ਸੰਦੀਪ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ। ਹਾਂ ਵਧੀਆ ਬਾਈ ਜੀ ਵਧੀਆ, ਹੋਰ ਸੁਣਾਓ?
ਬਸ ਕਿਰਪਾ ਬਾਬੇ ਦੀ, ਬਸ ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰੱਖੇ ਜੀ।
ਹਾਂਜੀ ਹਾਂਜੀ, ਕਿਰਪਾ ਬਾਬੇ ਦੀ, ਗੁਰੂ ਰਾਮਦਾਸ ਜੀ ਦੀ, ਮਹਾਰਾਜ ਹਰ ਇੱਕ ਤਰੱਕੀ ਬਖਸ਼ੇ।
ਵਧੀਆ ਚੱਲ ਰਿਹਾ ਜੀ ਕੰਮ? ਚਲੋ ਹਾਂ ਬਸ ਜੀ ਬਸ ਬਸ ਮਾਲ ਚੱਲੀ ਜਾਂਦਾ ਜੀ।
ਹਾਂਜੀ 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 ਹਾਂਜੀ, ਬਸ ਤੰਦਰੁਸਤੀ ਚਾਹੀਦੀ ਸੰਦੀਪ ਜੀ, ਜੀਆਂ ਮਾਲ ਡੰਗਰ ਚ, ਬਾਕੀ ਡੰਗਰ ਕੋਈ ਵੱਧ ਵੇਖਿਆ ਘੱਟ ਵੇਖਿਆ ਕੋਈ ਪਰਵਾਹ ਨਹੀਂ, ਇੰਨਾ ਕੰਮ ਚੱਲਦੇ ਰਹਿੰਦੇ।
ਹਾਂ ਬਿਲਕੁਲ ਬਾਈ ਜੀ, ਹਾਂ ਸਹੀ ਚੱਲੀ ਜਾਂਦੇ ਜੀ ਬਿਲਕੁਲ। ਅੱਜ ਬਾਈ ਫਿਰ ਕਿੰਨੇ ਆ?
ਅੱਜ ਆਪਾਂ ਪਾਵਾਂਗੇ ਇੱਕ ਵਹਿੜ ਪਾਵਾਂਗੇ ਤੇ ਮਹੀਆਂ ਪੰਜ ਛੇ ਪਾਵਾਂਗੇ। ਮਹੀਆਂ ਉਧਰੋਂ ਤਿੰਨ ਵਜੇ ਮਹੀਆਂ ਦੁੱਧ ਵੀ ਹੈਗੀਆਂ ਅੱਠ ਸੱਤ, ਭਾਵ ਆਈਆਂ ਅੱਜ ਜਿਹੜੇ ਗੱਭਣਾ ਦਿਹਾੜੀ ਕੇ ਸਾਂਭ ਕੇ ਪਾਵਾਂਗੇ।
ਹਾਂਜੀ ਨਹੀਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਪਹਿਲਾ ਸੂਆ ਵਹਿੜ ਸੰਦੀਪ ਜੀ, ਆ ਵੱਛਾ ਮਗਰਾ, ਸੂਈ ਨਾਲ ਚੌਥਾ ਦਿਨ ਆ।
ਚਲੋ ਦੱਸੋ ਬਾਈ ਜੀ ਫਿਰ। ਹਾਂਜੀ ਹਾਂਜੀ
ਦੁੱਧ ਚੌਦਾਂ ਹੋਵੇ ਪੰਦਰਾਂ ਹੋਵੇ ਲੀਟਰ ਮਾਰਨਾ ਹੋਊਗਾ।
ਠੀਕ ਆ।
ਉਹ ਦੂਜਾ ਨਾਲ ਡਾਲੇ ਸਾਡਾ ਵੀ ਲੀਟਰ ਮਾਰਨਾ ਮਾਰਨਾ ਹੋਊਗਾ।
ਹਾਂਜੀ
ਨਿਆਣਾ ਕੋਈ ਨਹੀਂ, ਲੱਤ ਨਹੀਂ ਲਾਊ, ਕੋਈ ਗੱਲਬਾਤ ਨਹੀਂ, ਠੰਡੀ ਧੀਰੀ ਹੈ, ਧਾਰ ਐੜੀ ਦੀ ਮੋਟੀ। ਹਾਂ ਖੋਲੋ ਜੀ।
ਚਲੋ ਖੋਲੋ ਬੱਗੀ ਜੀ। ਲਓ ਜੀ ਵੇਖੋ ਕਰਾਂ ਦੀ ਥਾਣ, ਵੇਖੋ ਕਰਾਂ ਦੀ, ਆ ਵੇਖੋ ਇਹ ਤੋਰੋ ਆ।
ਹਾਂਜੀ ਹਾਂਜੀ, ਇਹਨੂੰ ਲੱਤ ਹੀ ਥੋੜੀ ਜਿਹੀ ਨਾ ਤੇ ਜਿਹੜਾ ਕਾਹਲੀ ਪੈਂਦੀ, ਪਰ ਠੰਡੀ ਧੀਰੀ ਰਾਜੀ ਆ, ਕੋਈ ਲੱਤ ਨਹੀਂ ਲਾਊ ਕੋਈ ਨਹੀਂ।
ਹਾਂਜੀ ਹਾਂ ਹਾਂ ਪੂਰੀ ਰਾਜੀ ਵਿਹਾਰ ਆ ਨਾ, ਫੈਨ ਵੀ ਬਾਜੀ ਪੂਰੀ ਵਧੀਆ ਹੋਊਗੀ।
ਪਿਓਰ ਸਾਹੀਵਾਲ ਆ।
ਲਿਆਓ ਵਿਖਾਓ ਮੁਖੜਾ ਮਖੜਾ ਬੱਗੀ ਜੀ ਮੁਖੜਾ।
ਇਹ ਦੂਜੀ ਵੇਲੀ ਜੀ ਉਧਰ, ਇਹ ਇਹ ਦੂਜੀ ਵੇਲੀ ਲਿਆਂਦੀ ਇੱਧਰ, ਉਹਦੇ ਕਰਕੇ ਥੋੜੀ ਕਾਹਲੀ ਪੈਂਦੀ, ਨਹੀਂ ਕੀ ਕਰੇ।
ਹਾਂਜੀ ਅੱਛਾ ਚਲੋ
ਆਇਆ ਆਇਆ ਪੁੱਤ ਆਇਆ।
ਵੇਖੋ ਜੀ। ਹਾਂਜੀ ਬਾਈ ਜੀ ਫਿਰ
ਸੰਦੀਪ ਜੀ ਦਾ ਇਦਾਂ ਦੀ ਵਾਰ ਲੱਭਣ ਜਾਈਏ ਲੱਭਦੀ ਨਹੀਂ ਇਹ ਨਸਲ ਇਹਦੀ।
ਨਹੀਂ ਲੱਭਦੀ ਨਸਲ ਨਹੀਂ ਘੱਟ ਰਹਾ।
ਪੈਸੇ ਗੱਲ ਕਰੀਏ, ਚਲੋ ਇਹ ਨਹੀਂ ਮਾਰਾ ਵੀ ਲੱਭਦੀ ਲੱਭਦ, ਪੈਸੇ ਸਭ ਕੁਝ ਲੱਭ ਜਾਂਦਾ, ਇਹ ਨਹੀਂ ਮੈਂ ਗੱਲ ਕਰਦਾ।
ਹਾਂ ਮਿਲ ਜਾਂਦਾ ਜੀ। ਹਾਂਜੀ
ਲੱਭਣ ਜਾਈਏ ਕਿਸੇ ਵੇਲੇ ਨਹੀਂ ਲੱਭਦੀ, ਇਹ ਇਹ ਤੇ ਜਲਸੀ। ਤੇ ਵੇਖ ਲਓ ਸੰਦੀਪ ਜੀ, ਜੋ ਜਾਇਜ਼ ਲੈ ਲਈਏ ਵੱਛੀ ਦਾ, ਉਹ ਇਹਦਾ ਮੰਗਣ ਦੇ ਲੋਕੀ ਭਾਵੇਂ ਲੱਖ ਵੀ ਸਵਾ ਲੱਖ ਵੀ ਲੋਕੀ ਮੰਗੀ ਜਾਂਦੇ, ਕਿਹੜੀ ਗੱਲ ਆ। ਤੇ ਆਪਾਂ ਬਿਲਕੁਲ ਜਾਇਜ਼ ਹੀ ਗੱਲ ਮੁੱਲ ਕਰਾਉਣਾ, ਸੱਤਰ ਅੱਸੀ ਜੋ ਮਰਜ਼ੀ ਕਰੀਏ, ਸੱਠ ਹੀ ਦੇ ਦਈਏ ਤੇ ਕਰਦੀ ਹੋਰ ਲੈ ਜਾਇਜ਼ ਹੀ ਕਰ ਦਈਏ।
ਕਰ ਦੋ ਜਾਇਜ਼ ਜੋ ਬਣਦਾ।
ਹਾਂ ਪਚਵੰਜਾ ਦੇ ਦਈਏ।
ਮੈਂ ਠੰਡ ਤੋਂ ਜਾਨ।
ਹਾਂ ਪਚਵੰਜਾ ਦੇ ਦਾਂਗੇ ਯਾਰ, ਐਵੇਂ ਕਹੀਏ ਵੱਛੀ ਮੇਰੇ ਹਿਸਾਬ ਨਾਲ ਸੰਦੀਪ ਜੀ ਦੁੱਧ ਵੱਛੀ ਅਠਾਰਾਂ ਉੱਨੀ ਕਿਲੋ ਹੀ ਕਰੂ।
ਚਲੋ ਠੀਕ ਹੈ ਬਸ ਕਰ ਸਕਦੇ ਬਾਈ ਜੀ, ਕਰ ਸਕਦੇ ਕਰ ਸਕਦੇ।
ਹਾਂ ਚੋਣ ਬੜੀ ਠੰਡੀ ਧੀਰੀ ਬੜੀ ਆ।
ਹਾਂ ਬਾਕੀ ਥਣ ਬੜਾ ਵਧੀਆ ਲੱਗਿਆ ਜੀ।
ਆ ਆ ਵੱਛਾ ਨਾੜੂ ਆ ਤੇ ਇਹ ਬੂਰੀ ਝੋਟੀ ਸੂਈ ਆ, ਨੀਲੀ ਦਾ ਵੀ ਆ ਤੇ ਬੂਰੀ ਵੀ ਆ, ਤੇ ਮਗਰ ਕਾਲੀ ਕੱਟੀ ਆ ਜੀ।
ਹਾਂ ਗੱਪ ਸੂਈ ਆ। ਹਾਂਜੀ ਅੱਛਾ ਕੱਟੀ ਆ।
ਹਾਂਜੀ, ਅੱਠਾਂ ਅੱਠਾਂ ਨੌਵਾਂ ਦਿਨ ਸੂਈ ਹੋਊਗੀ, ਹੁਣ ਦਸ ਕਿਲੋ ਦੁੱਧ ਹੋਊਗਾ।
ਚਲੋ ਜੀ ਤੋਰੋ। ਹਾਂਜੀ
ਕੱਲ ਹੀ ਆਈ ਹੈ, ਨਹੀਂ ਹੈ ਮੇਰਾ ਮਾਨ ਝੋਟੀ ਦੁੱਧ ਝੋਟੀ ਆਪ ਹੀ ਵੇਖੋ ਭਲਾ ਕਿੰਨਾ ਕਰੂਗੀ।
ਹਾਂਜੀ ਲਓ ਜੀ ਵੇਖੋ ਕਰਾਂ ਦੀ ਨਾ।
ਵੇਖੋ ਟਰੈਕਟਰ ਪੇਠ ਪਤਲੀ ਵੇਖੋ ਵੀ ਐ ਬਿਲਕੁਲ ਪਤਲੀ ਚਮੜੀ ਤੇ ਥਾਂ ਰਾਜੀ ਦਾ ਕੋਈ ਮਈ ਪਸਮੀ ਨਹੀਂ, ਕੋਈ ਕੋਈ ਵੀ ਸਾਡੀ ਮਈ ਵੇਖ ਲਓ ਤਰ੍ਹਾਂ।
ਹਾਂ ਹਾਂ ਬਿਲਕੁਲ ਜੀ ਚੰਗਾ। ਨਹੀਂ ਠੀਕ ਹੈ ਬਾਈ ਜੀ।
ਹਾਂ ਵੀ ਕੋਈ ਪਸਮੀ ਜਾਂ ਡੋਕੇ ਪਾਏ ਆਪੋ ਪਾਇਆ ਵਾ।
ਆ ਬੂਰੀ ਨੀਲੀ ਆਂ ਦੋ ਪੱਕੀ ਲਿਆਓ, ਵਿਖਾਓ ਮੁਖੜਾ ਮਖੜਾ ਕਰਾਂ ਦੀ ਵੇਖੋ।
ਓਏ
ਹਾਂ,
ਇਹਦਾ ਮੁਖੜਾ ਖਾ ਲਿਆ ਬੰਦੇ ਦਾ ਵੀ।
ਅੱਛਾ, ਇਹ ਵੀ ਨਾਲ ਰੱਖਣਾ ਜੀ।
ਹਾਂ, ਇਹ ਵੀ ਆਪਣਾ ਨਾ ਫਿਰ ਪਤਾ ਲੱਗ ਜੂ ਤੈਨੂੰ।
ਬਸ ਠੀਕ ਆ। ਆ ਹੁਣ ਠੀਕ ਹੈ ਜੀ, ਹੋਣਾ ਨਾ ਜੀ।
ਹਾਂ ਹਾਂ, ਇਹ ਸੁਪਰਵਾਈਜ਼ਰ ਹੈ ਨਾ ਬੱਗੀ, ਇਹ ਕੋਹੜ ਬਾਕੀ ਦਾ ਨਹੀਂ ਤੋੜ ਵਾਲਾ।
ਓਕੇ, ਦੋ ਹੋ ਗਏ ਨਾਲੇ ਨਾ। ਠੀਕ ਠੀਕ। ਹਾਂ, ਨਾ ਠੀਕ ਆ।
ਭਰਾ ਇਹ ਸੌ ਰੁਪਏ
ਵੇਖ ਲਓ ਜੋ ਜ਼ਹਿਰ ਸੰਦੀਪ ਜੀ, ਪਰ ਝੋਟੀ ਮੇਰੇ ਹਿਸਾਬ ਨਾਲ ਮੈਂ ਇਹ ਲੋਕਾਂ ਨੂੰ ਵੀ ਸੋਲਾਂ ਕਿਲੋ ਕਰ ਜੂ, ਅਠਾਰਾਂ ਕਿਲੋ ਕਰ ਜੂ।
ਹਾਂਜੀ,
ਮੇਰੇ ਹਿਸਾਬ ਨਾਲ ਸੰਦੀਪ ਜੀ ਮੈਨੂੰ ਲੱਗਦਾ ਤੇਰਾਂ ਚੌਦਾਂ ਕਿਲੋ ਝੋਟੀ ਦੁੱਧ ਕਰੂਗੀ।
ਕਰੂਗੀ।
ਹਾਂਜੀ ਹਾਂਜੀ, ਦੇ ਦੀ ਇੱਕ ਲੱਖ ਪੰਜ ਹਜ਼ਾਰ ਦੀ ਝੋਟੀ। ਹੈਂ ਕਿ ਜ਼ਿਆਦੇ ਆ?
ਦੇ ਦਿਓ ਜੀ।
ਵੇਖ ਲਾ, ਉਹਦਾ ਲੋਕਾਂ ਕੋਲ ਭਾਵੇਂ ਇੱਕ ਵੀਹ ਮੰਗ ਲਏ ਤੇ ਦਸ ਮੰਗ ਲਏ, ਚਲ ਕੋਈ ਨਹੀਂ।
ਮੰਗ ਬਿਲਕੁਲ ਜੀ। ਹਾਂਜੀ,
ਹਾਂ, ਤੇ ਨਾਲ ਪਚਾਸੀ ਹਜ਼ਾਰ ਦੀ ਝੋਟੀ ਦੇ।
ਪਚਾਸੀ ਹਜ਼ਾਰ ਦੀ।
ਹਾਂ, ਚਵਾਈ ਇੱਕ ਨੰਬਰ ਹੋਊ, ਦੁੱਧ ਵੀ ਦਸ ਕਿਲੋ, ਗੱਲਾਂ ਬਾਤਾਂ ਵਾਲਾ ਨਾ ਹੋਊਗਾ ਜੋ।
ਚਲੋ ਠੀਕ ਹੈ, ਠੀਕ ਆ, ਹੈਗਾ ਠੀਕ, ਠੀਕ ਹੈ ਭਾਜੀ।
ਹਾਂ, ਤਸੱਲੀ ਕਰ ਲੈ ਆਪਣੀ।
ਚਲੋ।
ਹਾਂ ਹਾਂ, ਇਹ ਵੀ ਝੋਟੀ ਸੂਈ ਸੰਦੀਪ ਜੀ ਤਾਜੀ ਆ, ਬੱਚਾ ਇਹਦੇ ਨਾੜੂ ਵਾਲਾ ਨਹੀਂ ਕੱਟਾ ਇਹਦਾ,
ਅੱਛਾ, ਕੱਟੀ ਕੱਟਾ।
ਕਟਾ ਦੇ।
ਇਹਦਾ ਇਹਦਾ ਕੱਟਾ, ਉਹਦੀ ਵੀ ਕੱਟੀ ਆ ਉਹਦੇ ਮੁੰਡੇ।
ਹਾਂਜੀ, ਆ ਸੋਹਣੀ ਝੋਟੀ ਹੈ ਭਾਜੀ, ਚੰਗੀ।
ਹਾਂ, ਬਹੁਤ ਚੰਗੀ ਝੋਟੀ ਵੀ, ਨੌ ਦਸ ਕਿਲੋ ਬੋਲੇ ਕੱਟੀ ਥੱਲੇ ਥੋੜੀ ਥੋੜੀ ਜਿਹੀ ਭਾਰ ਪਈ ਜੇ, ਬਾਕੀ ਕੋਈ ਗੱਲਬਾਤ ਨਹੀਂ ਹੈ।
ਹੂੰ, ਆ ਦੇਖੋ ਜੀ, ਕੱਟਾ ਮਗਰ ਤੇ ਵੇਖੋ ਲੇਵਾ ਆਨ। ਇਹ ਬਾਈ ਫਿਰ ਇੱਥੋਂ ਦਾ ਹੀ ਹੈ ਜੀ?
ਹਾਂਜੀ ਹਾਂਜੀ, ਇੱਥੋਂ ਦਾ ਹੀ ਆਪਣੇ ਪਿੰਡ ਦਾ ਹੀ ਜੀ, ਪਿਆਰਾ ਹੀ ਆ ਜੀ, ਪਿਆਰਾ ਜੀ।
ਹਾਂ, ਲੋਕਲ ਹੀ ਚੱਲਦਾ ਕੰਮ ਫਿਰ। ਹਾਂਜੀ, ਚੀਤਿਆਂ ਦਾ
ਕਰਤੀ ਜੇ ਉਧਰ ਨੂੰ ਕੈਮਰਾ ਕਰਤਾ ਜੀ।
ਪੱਗੀ ਰਾਮਪੁਰ ਦੇ ਚੀਤਿਆਂ ਦਾ। ਚੱਲਣ ਦੋ, ਚਲੋ
ਸੰਦੀਪ ਜੀ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ, ਜੇ ਵੇਚੀ ਠੀਕ ਹੈ ਕਰਕੇ ਵੇਚੂਗਾ।
ਕਰੂਗੀ ਜੀ ਬਿਲਕੁਲ। ਹਾਂ, ਸਹੀ ਗੱਲ ਹੈ ਜੀ, ਹੈ ਬਿਲਕੁਲ ਬਿਲਕੁਲ ਬਾਜੀ, ਬਿਲਕੁਲ ਨਹੀਂ ਹੈਗੀ ਆ, ਦੇਖ ਦੇਖੀ ਜਾਂਦੇ ਬਾਈ ਜੀ।
ਗੱਲਾਂ ਬਾਤਾਂ ਨਾਲ ਲੋਕਾਂ ਨੇ ਕਰੂ ਤਾਂ ਰੱਖ ਲੈ, ਨਾ ਕਰੂ ਤਾਂ ਨਾ ਨਾ ਰੱਖੇ ਮੇਰੀ ਝੋਟੀ। ਇਹ ਇਹਨਾਂ ਨੂੰ ਪਤਾ ਵਾ ਜਿਹੜੇ ਡੰਗਰ ਦੇ ਉਸੇ ਡੰਗਰ ਦੀ ਜਿੱਦ ਕਰਦੇ, ਗਰੰਟੀ ਉਸੇ ਦੀ ਨਹੀਂ ਜਿਹੜਾ ਪਤਾ ਹੁੰਦਾ।
ਬਿਲਕੁਲ ਜੀ।
ਉਦਾਂ ਲੋਕ ਨੇ ਸਾਰਿਆਂ ਨੇ ਕਹੀ ਜਾਂਦੇ ਗਿਆਰਾਂ ਤੇ ਬਾਰਾਂ ਵਜੇ ਉਹ ਪਤਾ ਵਾ।
ਹਾਂਜੀ ਹਾਂਜੀ,
ਹਾਂ ਹਾਂ, ਸੰਦੀਪ ਵੇਲਾ ਜੋ ਜਾਇਜ਼ ਹੈ ਝੋਟੀ ਦੇ ਦੇਣੇ, ਕਿਹੜੀ ਗੱਲ ਆ। ਮੁੱਲ ਕਰਾਉਣਾ ਦੇ ਪਚਾਸੀ ਦੇ ਦਈਏ, ਕਰ ਦਈਏ ਰਸ।
ਕਰ ਦੋ ਜੀ
ਹਾਂ, ਬਿਆਸੀ ਦੇ ਦਈਏ। ਹਾਂ ਨਾ, ਝੋਟੀ ਅੱਸੀ ਹਜ਼ਾਰ ਦੀ ਦੇ ਦਾਂਗੇ ਯਾਰ, ਕੱਟੀ ਬਹੁਤ ਸਾਫ ਹੈ।
ਅੱਸੀ ਹਜ਼ਾਰ ਦੇ। ਚਲੋ ਠੀਕ ਠੀਕ ਆ, ਠੀਕ,
ਚਵਾਈ ਵੇਖ ਕੇ ਉਂਗਲ ਉਂਗਲ ਜਿਹੜੀ ਮੋਟੀ ਆ, ਤਾਜ਼ਾ ਬੱਚਾ ਨਾੜੂ ਦੇ। ਹਾਂਜੀ, ਆ ਬੱਚਾ ਦਾ ਇਹ ਵੀ ਸੂਈ ਹੈ ਸੰਦੀਪ ਜੀ ਮੈਂ ਦਸ ਕਿਲੋ ਦੁੱਧ ਆ ਬੱਚਾ ਦਾ, ਕੱਟਾ ਦੇ ਮਗਰ ਦੇ।
ਚਲੋ ਠੀਕ ਆ, ਚਲੋ ਜੀ ਤੋਰੋ।
ਹਾਂਜੀ ਹਾਂਜੀ, ਵੀਰ ਵੀਰ ਮੇਰੇ ਬਾਕੀ ਵੇਖ ਲਿਆ ਕਰ ਰੇਟ, ਫੇਰ ਨਾ ਪੁੱਛਿਆ ਕਰਨ ਵੀ ਰੇਟ ਕੀ ਆ, ਰੇਟ ਇਹਦੇ ਵਿੱਚ ਇਹ ਪਾਉਂਦੇ ਆ ਇਹ।
ਹਾਂ, ਪਹਿਲੇ ਵੀਡੀਓ ਬਿਲਕੁਲ ਰੇਟ ਵਿੱਚ ਹੀ ਹੈ ਜੀ।
ਹਾਂ, ਤੇ ਫੇਰ ਪੁੱਛਣਾ ਭਾਈ ਕੋਈ ਨੀਲੀ ਰਾਵੀ ਤੁਹਾਡੇ ਕੋਲ ਮੱਝ ਚੰਗੀ, ਤੇ ਫੇਰ ਕਹਿਣਗੇ ਮੈਂ ਕਹੂੰਗਾ ਨਹੀਂ ਹੈਗੀ। ਉਹ ਵੀਡੀਓ 'ਚ ਵੇਖੀ ਤੇ ਵੀਡੀਓ 'ਚ ਵੇਖੀ ਪਤੰਦਰੋਂ ਉਹ ਦੱਸ ਦੋ ਵੀ ਉਹਦਾ ਮੁੱਲ ਕੀ ਹਿਸਾਬ ਦਾ ਭਾਈ ਵੇਖੀ ਹੈਗੀ ਆ।
ਆ ਬਾਅਦ ਜੀ। ਨਹੀਂ ਨਹੀਂ, ਠੀਕ ਠੀਕ।
ਵੇਖੋ ਸੰਦੀਪ ਜੀ ਥਾਂ ਜਗ੍ਹਾ ਮੈਂ ਬਈ ਦਾ ਤੇ ਚਵਾਈ ਵੀ ਬਹੁਤ ਸੋਹਣੀ, ਇੱਕ ਨੰਬਰ।
ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਥਾਂ ਜੀ। ਬਸ ਠੀਕ ਹੈ।
ਕੋਈ ਨਹੀਂ ਬਸ ਨਹੀਂ ਉਹਦੇ ਟਾਈਮ ਤੇ ਸਾਢੇ ਤਿੰਨ ਦਾ ਹੋ ਗਿਆ, ਪੌਣੇ ਸਾਢੇ ਚਾਰ ਦਾ ਹੀ ਹੋ ਗਿਆ ਜੀ ਚਵਾਈ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ, ਹੋ ਗਿਆ ਚੁਆਈ ਟਾਈਮ ਹੋ ਗਿਆ ਜੀ।
ਸਵੇਰੇ ਚਾਰ ਵਜੇ ਡੰਗਰ ਚੋਏ ਜੀ,
ਸੁਬਾਹ ਵੀ ਚਾਰ ਦੀ ਤੇ ਬਸ ਚਾਰ ਵੱਜ ਗਏ, ਬਸ ਧਾਰਾਂ ਨਿਕਲਣ ਵਾਲੀਆਂ ਹੀ ਆ ਬਸ।
ਬਸ ਹੁਣ ਚੋਣੀਆਂ ਵਾ। ਕੋਈ ਮਈ ਵੇਖ ਲੈ ਡੋਕਾ ਪਾਇਆ ਹੋਵੇ, ਕੁਝ ਪਾਇਆ ਹੋਵੇ, ਕੋਈ ਮਈ ਨੇ ਡੋਕਾ ਨਹੀਂ ਪਾਇਆ, ਉਹਨੂੰ ਗਾਂ ਨੂੰ ਜੂ ਬੱਚਾ ਲੱਗ ਗਿਆ ਸੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਮੈਂ ਸੰਦੀਪ ਜੀ ਜੋ ਜਾਇਜ਼ ਆ, ਲੋਕੀ ਨੇ ਬਾਜ਼ਾਰ ਬਹੁਤ ਤੇਜ਼ ਵਾ, ਬਹੁਤ ਤੇਜ਼ ਵਾ, ਕੋਈ ਨਹੀਂ, ਸਭ ਕੁਝ ਮਿਲਦਾ ਜਾਂਦਾ, ਇਹ ਨਹੀਂ ਗੱਲ।
ਬੋਲੋ ਭਾਜੀ ਫਿਰ।
ਮੈਂ ਦੁੱਧ ਬਾਰਾਂ ਕਿਲੋ ਕੱਢੂ ਸੰਦੀਪ ਜੀ ਵੀ।
ਕਰ ਜਾਣ ਲੇਵੇ ਸਾਨਾ।
ਹਾਂ, ਲੇਵੇ ਨਾਲ ਚਵਾਈ ਦੇ ਹਿਸਾਬ ਨਾਲ ਤੇ ਸੂਈ ਤਾਜੀ ਹੈ ਬਿਲਕੁਲ, ਨਾੜੂ ਵਾਲਾ ਬੱਚਾ ਤੇ ਮੈਲਾ ਮਾਰਨਾ ਇਹਨੇ।
ਠੀਕ ਆ।
ਸੰਦੀਪ ਜੀ, ਮੁੱਲ ਕਰਾਉਣਾ ਪਝੱਤਰ ਅੱਸੀ।
ਕੱਟੀ ਆ ਮਗਰ, ਕੱਟੀ ਆ
ਹੂੰ
ਕੱਟੀ ਆ,
ਨੀਲੀ ਕੱਟੀ ਕੱਟੀ
ਵੇਖ ਲਈ ਭਰਾ, ਆ ਕੱਟੀ
ਕੱਟੀ ਆ।
ਕੱਟੀ।
ਹਾਂ ਚਲੋ।
ਕੱਟੀ ਵੀ ਕਿੱਡੀ ਲੰਮੀ ਕੁੜੀ ਆ ਵੀ, ਨਹੀਂ ਨਿੱਕੀ ਦਾ ਆ ਬਾਹਲੀ ਲੰਮੀ।
ਹੂੰ
ਪਝੱਤਰ ਦੀ ਦੇ ਦਈਏ ਤੇ ਹੋਰ ਹਜ਼ਾਰ ਕਰ ਦਈਏ, ਕਰਦੀ ਪੂਰੇ ਸੱਤਰ ਹਜ਼ਾਰ ਦੀ ਦੇ।
ਹਾਂ ਨਹੀਂ ਚਲੋ ਬਸ ਠੀਕ ਆ।
ਉਹ ਤੋਂ ਕੋਈ ਭੈਣ ਭਰਾ ਕੋਈ ਛੋਟ ਛਾਟ ਕੋਈ ਗੱਲ ਘਰ ਘਰ ਹੀ ਦੇ।
ਚਲੋ ਠੀਕ ਕਰ ਕਰ ਦੇ ਚਲੋ। ਆਹ ਜੀ
ਤਾਜੀ ਸੂਈ ਸੰਦੀਪ ਜੀ, ਆਹ ਜੀ ਕੱਟੀ ਆ।
ਕੱਟੀ ਆ।
ਇਹ ਗੱਲ ਹੋਰ ਸੰਦੀਪ ਜੀ, ਆਪਾਂ ਝੂਠ ਨਹੀਂ ਬੋਲਣਾ। ਸਾਡੀ ਵਿਕੇ ਘੱਟ ਵਿਕਿਆ ਭਲਾ ਮੰਨਿਆ, ਇਹ ਬੱਚੇ ਨਾ ਚੋਕ ਨਹੀਂ, ਪਰ ਬੱਚੇ ਹੁਣ ਨਹੀਂ ਮਿਲਦੀ ਨਾ।
ਅੱਛਾ ਨਹੀਂ ਮਿਲਦੀ, ਠੀਕ ਆ।
ਆਪਾਂ ਨੇ ਦੱਸ ਕੇ ਦੇਣੀ ਆਪਾਂ ਨੇ, ਇਹ ਕੱਲ੍ਹ ਨੂੰ ਕਹਿੰਦਾ ਸ਼ਾਇਦ ਰਾਹ ਗੱਡੀ ਭੋਲੀ ਉਹ ਪਿਆ ਮਾੜਾ ਖੁੱਡਾ ਬੈਠਾ ਜੀ।
ਆ ਨਾ ਨਾ ਬਿਲਕੁਲ ਜੀ ਬਿਲਕੁਲ। ਹਾਂ ਖੁੱਡਾ ਬੈਠਾ ਨਾ ਜੀ।
ਹਾਂ ਬੈਠਾ ਹੁੰਦਾ, ਆਪਾਂ ਨੂੰ ਦੱਸ ਕੇ ਦੇਣੀ ਗੱਲ, ਮੈਂ ਗੱਲਾਂ ਨਹੀਂ ਲੋਕਾਂ ਨੂੰ ਕਰਵਾਉਣਾ।
ਚਲੋ ਤੋਰੋ ਜੀ ਤੋਰੋ। ਨਾ ਨਾ ਬਿਲਕੁਲ ਜੀ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਹ ਦੋ ਜੀ,
ਲਓ ਜੀ, ਮੁਖੜਾ ਵੇਖ ਲਓ।
ਵਿਖਾਓ ਮੁਖੜਾ, ਮੁਖੜਾ ਵਿਖਾਓ ਮੁਖੜਾ। ਬੰਦੇ ਹਨ ਦੋ ਦੋ ਹੋ ਗਏ ਪੱਗੀ ਹੋਣੀ। ਹਾਂਜੀ ਬਾਈ ਜੀ ਫਿਰ
ਚਵਾਈ ਸੰਦੀਪ ਜੀ ਇੱਕ ਨੰਬਰ, ਉਹਦੇ ਧਾਰਾ ਨੌ ਦਸ ਕਿਲੋ ਹੋਣਗੀਆਂ ਹੁਣ।
ਠੀਕ ਆ।
ਬੱਚੇ ਨੂੰ ਛੱਡ ਕੇ ਇਹ ਥਾਂ ਆਹ ਬੱਚਾ ਜਿਹੜਾ ਕੱਟੀ ਮਗਰ ਜੀ।
ਹਾਂਜੀ
ਇਹ ਮੈਂ ਤੇ ਚਲੋ ਮੈਂ ਇਹ ਨਹੀਂ ਆਂਦਾ ਮਹਿੰਗੀ ਲਈ ਸਸਤੀ ਲਈ, ਉਹਨੂੰ ਗੱਲ ਛੱਡੋ, ਜਿੰਨੇ ਦੀ ਵੀ ਲਈ ਉਹ ਗੱਲ 'ਚ ਹੀ ਪੈਣਾ ਆਪਾਂ। ਹਾਂ ਤੇ ਨਾ ਅੱਜ ਇਹ ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂ, ਮੈਂ ਮਹਿੰਗੀ ਲਈ ਉਹ ਸਸਤੀ ਲਈ, ਉਹਦੇ ਕੋਈ ਚੱਕਰ ਨਹੀਂ, ਉਹ ਆਪਣੀ ਮਰਜ਼ੀ ਨਾਲ ਲਈ ਤੇ ਆਪਣੀ ਮਰਜ਼ੀ ਨਾਲ ਵੇਚਣ ਡਿਆ, ਕਿਸੇ ਦੀ ਕੋਈ ਗੱਲਬਾਤ ਨਹੀਂ ਕਿਸੇ
ਚਲੋ ਠੀਕ, ਬਸ ਠੀਕ ਹੈ ਭਾਜੀ। ਬਿਲ ਆ ਆ ਜਿਵੇਂ ਜੀ ਬਿਲਕੁਲ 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 ਭਾਜੀ ਬਿਲਕੁਲ। ਹਾਂਜੀ ਹਾਂਜੀ
ਮੈਂ ਵੀ ਤਾਜੀ ਸੂਈ ਮਾਂ ਸੰਦੀਪ ਜੀ। ਆਹ ਬੱਚਾ ਜਿਹਾ
ਠੀਕ ਆ।
ਕਟਾ
ਕੱਟਾ ਕੱਟਾ।
ਕੱਟਾ ਜਿਹੜਾ ਮਗਰ ਪੰਜਾਂ ਚੌਂ ਦਿਨ ਸੂਈ ਜੇ, ਸੱਤ ਅੱਠ ਕਿਲੋ ਉੱਥੇ ਦੁੱਧ ਹੋਊਗਾ, ਅੱਠ ਕਿਲੋ ਹੋਊਗਾ।
ਹਾਂਜੀ ਸੱਤ ਅੱਠ ਕਿਲੋ ਬਸ ਠੀਕ ਆ।
ਹਾਂਜੀ ਹਾਂਜੀ, ਰਾਤੀ ਆਈ ਆ।
ਤੋਰੋ ਜੀ।
ਚਵਾਈ ਚੋਈ ਦੀ ਬਹੁਤ ਜ਼ਿਆਦਾ ਵਧੀਆ ਵਾ, ਕੋਈ ਭੂੜ ਨਹੀਂ, ਛੱਟਾਂ ਨਹੀਂ ਪੈਂਦੇ ਜਾਣਾ।
ਠੀਕ ਆ। ਲਓ ਜੀ ਇਹ ਵੀ ਚੈੱਕ ਕਰੋ ਕਰਾਂ ਦੇ। ਤੁਹਾਨੂੰ ਟਾਈਮ ਫਿਰ ਪੈਣ ਲੱਗ ਗਿਆ ਅੱਜ ਫਿਰ।
ਇੱਧਰ ਆ ਵੀ,
ਚਲੋ ਜੀ ਲੈ ਖੋ ਕਰਾਂ ਦੀ, ਲੈ ਚਲੋ ਪੱਕੀ ਜੀ ਨੂਰਾ ਕਰਾਂ ਦੀ।
ਇੱਥੇ ਕਰਾਈਏ।
ਕਮਾਓ ਵਿਖਾ ਦਿਓ ਮੁਖੜਾ। ਇਹ ਵੇਖ ਲਓ ਅੱਖਾਂ ਬਿੱਲੀਆਂ, ਚੱਲਣ ਦਿਓ।
ਲਓ ਜੀ, ਅੱਖਾਂ ਬਿੱਲੀਆਂ ਤੇ।
ਠੀਕ ਆ। ਹਾਂਜੀ ਬਾਈ ਜੀ ਫਿਰ
ਸੰਦੀਪ ਵੀ ਮੁੱਲ ਕਰਾਉਣਾ ਪਝੱਤਰ ਅੱਸੀ, ਜੋ ਮਰਜ਼ੀ ਮੰਗੀਏ, ਪੈਂਹਠ ਮੰਗੀ, ਹਾਂ ਨਾ ਬਾਹਰ ਦੀ ਦੇ ਉਹ ਵੇਖੀ ਕੀ ਕਰਨਾ ਬਾਹਰ, ਫਿਰ ਮਹਿੰਗਾ ਫਿਰ ਮਹਿੰਗਾ ਮਹਿੰਗਾ ਵੇਲਾ ਸਸਤਾ ਮਹਿੰਗਾ।
ਬਾਹਠ ਹਜ਼ਾਰ ਦੇ। ਚਲੋ ਠੀਕ ਠੀਕ ਆ, ਬਸ ਬਸ ਜਾਣ ਦਿਓ, ਨਵਾਂ ਮਾਲ ਲਿਆਓ।
ਹਾਂਜੀ ਹਾਂ ਹਾਂ, ਕੋਈ ਗੱਲ ਨਹੀਂ, ਰੋਜ਼ ਆਉਂਦਾ ਨਾ ਮਹਾਰਾਜ ਦੀਆਂ।
ਸਹੀ ਗੱਲ ਹੈ ਜੀ। ਚਲੋ ਤੇ ਆਹ ਜੀ
ਇਹ ਵੀ ਤਾਜੀ ਸੂਈ ਹੈ ਸੰਦੀਪ ਜੀ। ਆਹ ਬੱਚਾ ਨਾਲ ਮਤਲਬ ਕਿ ਸਵੇਰੇ ਸਾਫ ਪੀਤੀ ਹੈ, ਗਿੱਲੂ ਗਿੱਲਾ ਵਾਲੂ ਨਾਲ ਖੜਿਆ, ਰਾਤੀ ਬੱਚੇ ਨੂੰ ਜਗਾ ਕੇ ਦੋ ਢਾਈ ਕਿਲੋ ਚੋਇਆ ਜੀ।
ਹਾਂਜੀ, ਠੀਕ ਆ,
ਕੱਟੀ ਮਗਰ ਜੀ। ਸਵੇਰੇ ਵੀ ਇਹਨੂੰ ਦੋ ਥਾਣਾ ਦੇ ਜਗਾਤੇ ਬੱਚੇ ਨੂੰ, ਮਗਲੇ ਢਾਈ ਤਿੰਨ ਕਿਲੋ ਬੋਲਾ ਜਿਹੜੇ ਡੋਕਾ ਭਰ ਥੱਲੇ ਜੀ ਛੱਡਿਆ।
ਠੀਕ ਆ। ਅੱਛਾ, ਚਲੋ ਠੀਕ ਆ।
ਜਵਾਬ ਮਾਰੀ ਇੱਕ ਨੰਬਰ ਹੋਊਗੀ, ਕੋਈ ਭੂ ਨਹੀਂ, ਕੋਈ ਛੱਟਾ ਨਹੀਂ।
ਲਓ ਜੀ, ਵੇਖੋ ਕਰਾਂ ਦੇ ਆ ਜੀ।
ਨਹੀਂ ਤੇ ਥੱਲੇ ਥਣ ਜਿਹੜਾ ਵੇਖੋ ਸਾਫ ਦੇ ਨਾੜਾ ਵੇਖੋ ਕਿੰਨਾ ਹੈ, ਪੂਰੀ ਭਰਿਆ ਪਿਆ।
ਹੂੰ, ਚੰਗੀ ਮੈਂ ਬਸ ਚੱਲਣ ਦੋ ਕਰਾਂ ਦੇ। ਬੱਗੀ ਬੱਗੀ ਲਾਸਟ ਪੀਸ ਹੀ ਆ।
ਹਾਂਜੀ ਹਾਂਜੀ, ਲਾਸਟ ਹੀ ਹੈ।
ਆ ਜਾ, ਆ ਜਾ ਫਿਰ ਲਾਸਟ ਪੀਸ। ਬੱਗੀ ਨਾ ਕਰਾ ਦੀ ਰੇਟ ਬਾਈ ਜੀ, ਲਾਸਟ ਪੀਸ ਹੀ ਆ ਬਸ, ਤੇ ਕਰ ਦੋ ਫਿਰ ਲਾਸਟ ਹੀ ਰੇਟ।
ਹਾਂਜੀ ਹਾਂਜੀ। ਮੈਂ ਵੇਖ ਲਓ ਜੀ, ਮੈਂ ਚੰਗੀ ਦੁੱਧ ਗਿਆਰਾਂ ਬਾਰਾਂ ਕਿਲੋ ਦੁੱਧ ਭਾਈ।
ਹਾਂਜੀ ਹਾਂਜੀ
ਹਾਂਜੀ, ਉਹੋ ਜਿਹੀ ਹਾਂ ਜਿਹੜਾ ਵਧੀਆ ਮੈਂ ਤੇ ਪਝੱਤਰ ਦੀ ਆ, ਪਝੱਤਰ ਸੜ ਕੇ ਬਿਆਸੀ ਦੀ ਮੈਂ ਵੇਚ ਲਓ।
ਹਾਂਜੀ। ਹੂੰ,
ਹਾਂ ਤੇ ਬਹੱਤਰ ਦੀ ਦੇ ਦਿਓ।
ਬਹੱਤਰ ਹਜ਼ਾਰ।
ਹਾਂ, ਮੈਂ ਦੁੱਧ ਪੂਰਾ ਕਰੂਗੀ, ਕੋਈ ਕਿਸੇ ਰਕਮ ਦਾ ਕੋਈ ਟੈਨਸ਼ਨ ਨਹੀਂ।
ਚਲੋ ਠੀਕ ਠੀਕ, ਬਸ ਠੀਕ ਹੈ ਜੀ। ਚਲੋ ਦੇਖੋ ਜੀ, ਆਹ ਪਸ਼ੂ ਨਾਲ ਸੂਈਆਂ ਸਵਾਈਆਂ ਸਾਰੀਆਂ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਬਾਕੀ ਤੁਹਾਡੀ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਲੈ ਜਾਓ, ਹਨਾ ਭਾਈ? ਅੱਜ ਜ਼ਿੰਮੇਵਾਰੀ ਕਿ ਨਹੀਂ ਜੀ?
ਜਿੱਦਾਂ ਚੰਗੀ ਲੱਗਦੀ ਉਦਾਂ ਕਰੋ।
ਹਾਂਜੀ,
ਨਹੀਂ ਇਹ ਵੀ ਨਹੀਂ ਵੀ ਸਿੱਧੀਆਂ ਵੇਚਣ ਡਏ ਤੇ ਅਸੀਂ ਠੱਗੀਆਂ ਮਾਰਨ ਡਏ, ਸਾਡੀ ਵੀ ਜ਼ਿੰਮੇਵਾਰੀ ਆ।
ਬਿਲਕੁਲ ਜੀ, ਬਿਲਕੁਲ।
ਦੁੱਧ ਵੀ ਹੋਊ ਤੇ ਜਵਾਬ ਖਮਾ ਦੀ ਹੋਊਗੀ। ਇਹ ਨਹੀਂ ਵੀ ਜਵਾਬ ਖਮਾ ਦੀ ਸਾਡੀ ਗਰੰਟੀ ਆ, ਦੁੱਧ ਵੀ ਸਾਡੀ ਗਰੰਟੀ ਹੋਣੀ ਆ, ਪੈਸੇ ਅਸੀਂ ਲੈਣੇ ਆ, ਉਹ ਗਰੰਟੀ ਸਾਡੀਆਂ ਹੀ ਆ।
ਹਾਂ, ਸਹੀ ਸਹੀ ਗੱਲ ਹੈ। ਚਲੋ
ਬਾਕੀ ਕੋਈ ਕਿਸੇ ਦੇ ਘਰ ਕੋਈ ਗੱਲਬਾਤ ਹੁੰਦੀ, ਕੋਈ ਨਾਲ ਆਪਾਂ, ਕੋਈ ਗੱਲ ਨਹੀਂ।
ਬਿਲਕੁਲ ਜੀ।
ਹਾਂਜੀ ਹਾਂਜੀ। ਜੇ ਕੋਈ ਬਾਈ ਚਾਂਸ ਕੋਈ ਕੰਪਲੇਂਟ ਹੁੰਦੀ ਤਾਂ ਆਪਾਂ ਬਦਲ ਬਦਲ ਦਾਂਗੇ, ਕੋਈ ਚੱਕਰ ਨਹੀਂ।
ਚਲੋ ਬੋਲੋ ਨੰਬਰ ਜੀ। ਹਾਂ ਬਿਲਕੁਲ, ਹੱਲ ਹੁੰਦਾ ਜਿੰਦਾ।
ਹਾਂ, ਹੋਏ ਕੋਈ ਕੰਪਲੇਂਟ ਹੋਵੇ ਦੂਜੀ ਮੱਝ ਬਦਲ ਕੇ ਦੇਵਾਂਗੇ।
ਹਾਂਜੀ ਹਾਂਜੀ। ਚਲੋ
ਇਹ ਨਹੀਂ ਵੀ ਦੇਤੀ ਮੱਝ ਤੇ ਫੋਨ ਨਹੀਂ ਚੁੱਕਣਾ, ਤੁਹਾਨੂੰ ਪਾ ਦਿਓ, ਉਹ ਚ ਪਾ ਦਿਓ, ਉਹ ਚ ਪਾ ਦਿਓ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ।
ਹਾਂਜੀ, ਆਪਣਾ ਹੈਗਾ ਜੇ ਨੰਬਰ ਆਪਣਾ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ, ਦੋਵੇਂ ਨੰਬਰ ਆਪਣੇ।
ਹਾਂਜੀ, ਠੀਕ
ਤੇ ਪਿੰਡ ਆਪਣਾ ਰਾਮਪੁਰਾ ਜੇ, ਜ਼ਿਲ੍ਹਾ ਵੀ ਅੰਮ੍ਰਿਤਸਰ ਆ ਤੇ ਤਹਿਸੀਲ ਵੀ ਆਪਣੀ ਅੰਮ੍ਰਿਤਸਰ ਆ। ਦੁਬੁਰਜੀ ਅੱਡੇ ਤੋਂ ਮੁੜੀ ਦਾ ਰਾਮਪੁਰਾ ਪਿੰਡ, ਉਹਨੇ ਇਧਰੋਂ ਆਉਣਾ ਤੇ ਬੰਡਾਲੇ ਲਾਗੋਂ ਤਰਨ ਤਾਰਨ ਨੂੰ, ਬੰਡਾਲੇ ਤਰਨ ਤਾਰਨ ਨੂੰ ਸੜਕ ਤੋਂ ਉੱਤੋਂ ਮੁੜਦਾ ਬੰਡਾਲੇ ਲਾਗੋਂ, ਉਥੋਂ ਰਾਮਪੁਰੇ ਝੀਤਾ ਆਉਂਦਾ ਪਹਿਲਾਂ, ਫਿਰ ਰਾਮਪੁਰਾ ਆਉਂਦਾ।
ਠੀਕ ਆ। ਚਲੋ ਆਹ ਨੰਬਰ ਲਾਓ।
ਬਾਕੀ ਕਿਸੇ ਨੂੰ ਕੋਈ ਗੱਲਬਾਤ ਹੋਏ ਸਾਨੂੰ ਫੋਨ ਕਰ ਲਿਆ, ਆਪਾਂ ਦੱਸ ਦਾਂਗੇ।
ਠੀਕ ਹੈ ਬਾਈ ਜੀ, ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।